ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੰਦਾ ਸਿੰਘ ਦਾ ਹੁਕਮਨਾਮਾ ਲੈ ਕੇ ਇੱਕ ਸਿੰਘ ਮਾਲਵੇ ਦੇ ਪਿੰਡ ਭਾਈ ਰੂਪੇ ਪੁੱਜਿਆ ਤਾਂ ਉਸ ਦੁਆਲੇ ਪਿੰਡ ਦੇ ਬਜ਼ੁਰਗਾਂ ਅਤੇ ਗੱਭਰੂਆਂ ਦਾ ਇਕੱਠ ਜੁੜ ਗਿਆ। ਕੁਝ ਬਜ਼ੁਰਗਾਂ ਦੇ ਕਹਿਣ ਤੇ ਸਿੰਘ ਹੁਕਮਨਾਮਾ ਸੁਣਾਉਣ ਲੱਗਿਆ। ਇੱਕ ਓੰਕਾਰ ਫਤਿਹ ਦਰਸ਼ਨ ਸੱਚੇ ਸਾਹਿਬ ਦੀ ਆਗਿਆ ਹੈ। ਭਾਈ ਧਰਮ ਸਿੰਘ, ਭਾਈ ਪਰਮ ਸਿੰਘ, ਭਾਈ ਦਾਨ ਸਿੰਘ। ਸੰਗੋ ਸਿੰਘ ਵਾਸੀ ਰੂਪੇ ਕਾ, ਸਰਬੱਤਰ ਅਕਾਲ ਪੁਰਖ ਜੀਓ ਦਾ ਖਾਲਸਾ ਹੈ। ਗੁਰੂ ਰੱਖੇਗਾ, ਗੁਰੂ ਗੁਰੂ ਜਪਣਾ ਜਨਮ ਸੌਰੇਗਾ। ਹੁਕਮ ਦੇਖਦਿਆਂ ਹੀ ਪੰਜੇ ਹਥਿਆਰਬੰਦ ਆਵਣਾ, ਜੋ ਸਿੱਖ ਆਵੇਗਾ ਸੋ ਨਿਹਾਲ ਹੋਵੇਗਾ, ਸੰਗਤ ਦੇ ਮਨੋਰਥ ਪੂਰੇ ਹੋਵੇਗਾ, ਨਿਹਾਲ ਹੋਏ। ਬਜ਼ੁਰਗਾਂ ਨੇ ਹੁਕਮਨਾਮਾ ਹੱਥੋਂ ਹੱਥ ਫੜ ਕੇ ਇਸ ਤਰ੍ਹਾਂ ਵੇਖਿਆ ਜਿਵੇਂ ਕੋਈ ਪਵਿੱਤਰ ਸ਼ੈ ਉਹਨਾਂ ਦੇ ਹੱਥਾਂ ਵਿੱਚ ਹੋਵੇ ਤੇ ਮੋਹਰ ਨੂੰ ਉਹ ਬੜੇ ਧਿਆਨ ਨਾਲ ਅੱਖਾਂ ਦੇ ਨੇੜੇ ਕਰਕੇ ਵੇਖਣ ਲੱਗੇ। ਦੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਆਇਆ ਸਿੰਘ ਤਾਜ਼ੀਆਂ ਖਬਰਾਂ ਵੀ ਸੁਣਾਉਣ ਲੱਗਾ। ਬੰਦਾ ਸਿੰਘ ਬਹਾਦਰ ਨੇ ਜਮਨਾ ਤੋਂ ਪਾਰ ਸਹਾਰਨਪੁਰ ਤੱਕ ਖਾਲਸਾ ਰਾਜ ਦੇ ਝੰਡੇ ਝੁਲਾ ਦਿੱਤੇ। ਮੁਸਲਮਾਨ ਸਿਪਾਹੀ ਤਾਂ ਸਿੱਖਾਂ ਨੂੰ ਦੇਖਦਿਆਂ ਹੀ ਨੱਠ ਤੁਰਦੇ ਨੇ। ਹੁਣ ਤਾਂ ਖਾਲਸਾ ਰਾਜ ਦਾ ਸਿੱਕਾ ਵੀ ਚੱਲ ਪਿਆ। ਬੱਲੇ ਬੱਲੇ ਬੱਲੇ, ਇੱਕ ਬਜ਼ੁਰਗ ਬੋਲਿਆ, ਆਹ ਤਾਂ ਬਈ ਛੰਡ ਕੱਢਤੀ ਬੰਦਾ ਸਿਉਂ ਨੇ। ਫਿਰ ਉਹਨਾਂ ਨੇ ਸਿੰਘ ਨੂੰ ਅੰਨ ਪਾਣੀ ਛਕਾ ਕੇ ਤੋਰਨ ਵੇਲੇ ਭਰੋਸਾ ਦਿੱਤਾ, ਅਸੀਂ ਛੇਤੀ ਤੋਂ ਛੇਤੀ ਖਾਲਸਾ ਫੌਜ ਦੀ ਮਦਦ ਲਈ ਸਿੰਘ ਤਿਆਰ ਕਰਕੇ ਤੋਰਾਂਗੇ। ਪਿੰਡਾਂ ਵਿੱਚ ਸਿੰਘ ਟੋਲੀਆਂ ਬਣਾ ਕੇ ਥਾਂ-ਥਾਂ ਗੱਲਾਂ ਕਰਨ ਲੱਗੇ। ਹਰ ਪਾਸੇ ਬੰਦਾ ਸਿੰਘ ਬਹਾਦਰ ਦੀਆਂ ਗੱਲਾਂ ਹੋਣ ਲੱਗੀਆਂ। ਮਾਝੇ ਅਤੇ ਦੁਆਬੇ ਦੇ ਸਿੰਘ ਵੀ ਆਪਣੇ ਘਰਾਂ ਵਿੱਚੋਂ ਬਾਹਰ ਨਿਕਲੇ। ਪਿੰਡਾਂ ਵਿੱਚ ਫਿਰਦੇ ਵਿਹਲੇ ਗੱਭਰੂ ਮੁੰਡਿਆਂ ਨੂੰ ਬਜ਼ੁਰਗ ਮਿਹਣੇ ਮਾਰਨ ਲੱਗੇ। ਗੁਰੂ ਨੇ ਬੁਲਾਵਾ ਭੇਜਿਆ ਹੈ, ਮੁਸਲਮਾਨਾਂ ਨੇ ਗੁਰੂ ਦੇ ਚਾਰ ਪੁੱਤਰਾਂ ਨੂੰ ਸ਼ਹੀਦ ਕਰ ਦਿੱਤਾ। ਹੁਣ ਬਦਲਾ ਲੈਣ ਦਾ ਵੇਲਾ ਹੈ, ਘਰ ਬੈਠਣ ਦਾ ਨਹੀਂ। ਬੰਦਾ ਸਿੰਘ ਦੇ ਕਾਰਨਾਮੇ ਸੁਣ ਕੇ ਹਿੰਦੂ ਵੀ ਆਪਣੇ ਪਰਿਵਾਰ ਦੇ ਇੱਕ ਮੁੰਡੇ ਨੂੰ ਸਿੱਖ ਬਣਾਉਣ ਲੱਗੇ। ਹਰ ਪਾਸੇ ਅਕਾਲ ਸਹਾਇ ਅਤੇ ਫਤਿਹ ਦਰਸ਼ਨ ਦੇ ਨਾਅਰੇ ਗੂੰਜਣ ਲੱਗੇ। ਜੋਸ਼ ਵਿੱਚ ਆਏ ਨਵੇਂ ਗੱਭਰੂ ਖਾਲਸਾ ਫੌਜ ਵਿੱਚ ਸ਼ਾਮਲ ਹੋਣ ਲਈ ਤੁਰ ਪਏ। ਸੰਨ 1710 ਅੱਸੂ ਕੱਤਕ ਦਾ ਸਮਾਂ ਸੀ। ਬੰਦਾ ਸਿੰਘ ਇਹਨਾਂ ਦਿਨਾਂ 'ਚ ਮੁਗਲ ਸੈਨਾ ਦੇ ਭਾਰੀ ਹਮਲੇ ਦਾ ਸਾਹਮਣਾ ਕਰਨ ਲਈ ਲੋਹਗੜ੍ਹ ਕਿਲ੍ਹੇ ਨੂੰ ਹੋਰ ਮਜ਼ਬੂਤ ਕਰਨ ਅਤੇ ਉੱਥੇ ਅੰਨ ਪਾਣੀ ਦੇ ਭੰਡਾਰ ਜਮ੍ਹਾਂ ਕਰਨ ਵਿੱਚ ਰੁੱਝਿਆ ਹੋਇਆ ਸੀ। ਮਾਲਵੇ ਦੇ ਪਿੰਡਾਂ ਵਿੱਚੋਂ ਜਿੱਥੇ ਜੱਥੇ ਬਣਾ ਕੇ ਸਿੰਘ ਖਾਲਸਾ ਫੌਜ ਵਿੱਚ ਸ਼ਾਮਲ ਹੋਣ ਲਈ ਚੱਲ ਪਏ। ਅੰਮ੍ਰਿਤਸਰ ਦੇ ਇਲਾਕੇ ਵਿੱਚ ਇੱਕ ਜਥੇਦਾਰ ਭਾਈ ਵੀਰ ਸਿੰਘ ਨੇ ਵਿਹਲੜਾਂ ਦੇ ਇੱਕ ਇਕੱਠ ਨੂੰ ਵੰਗਾਰਿਆ, ਅਸੀਂ ਇੱਧਰ ਹੱਥ 'ਤੇ ਹੱਥ ਧਰੀ ਬੈਠੇ ਵਿਹਲੇ ਗੱਪਾਂ ਮਾਰ ਕੇ ਵਕਤ ਖੋਟਾ ਕਰ ਰਹੇ ਹਾਂ, ਉੱਧਰ ਬੰਦਾ ਸਿੰਘ ਬਹਾਦਰ ਮੁਗ਼ਲਾਂ ਨਾਲ ਲੋਹਾ ਲੈ ਰਿਹਾ ਜੇ। ਉਸ ਨੇ ਸਢੌਰਾ ਅਤੇ ਸਰਹਿੰਦ ਥੇਹ ਬਣਾ ਛੱਡੇ ਨੇ। ਤੁਰਕ ਬੰਦਾ ਸਿੰਘ ਦਾ ਨਾਮ ਸੁਣ ਕੇ ਵੀ ਮੂਤਰਨ ਲੱਗਦੇ ਨੇ। ਅਸਾਂ ਦਾ ਵੀ ਕੁਝ ਫ਼ਰਜ਼ ਬਣਦਾ ਏ। ਅਸਾਂ ਨੂੰ ਵੀ ਆਪਣੀ ਕੌਮ ਲਈ, ਆਪਣੇ ਧਰਮ ਲਈ ਕੁਝ ਕਰਨ ਲੋੜੀਂਦਾ ਜੇ। ਅਸੀਂ ਖਾਣ ਵਾਸਤੇ ਨਹੀਂ ਜੀਂਦੇ ਪਏ। ਮੈਂ ਤੁਸਾਂ ਨੂੰ ਤੇ ਸਾਰੇ ਮਾਝੇ ਵਾਲਿਆਂ ਨੂੰ ਬੰਦਾ ਸਿੰਘ ਬਹਾਦਰ ਦੇ ਇਸ ਧਰਮ ਯੁੱਧ ਵਿੱਚ ਸ਼ਾਮਲ ਹੋਣ ਲਈ ਬੇਨਤੀ ਕਰਨਾ ਵਾਂ। ਇਸ ਇਲਾਕੇ ਦੇ ਸਿੰਘਾਂ ਉੱਪਰ ਪਹਿਲਾਂ ਹੀ ਕਲੰਕ ਲੱਗਿਆ ਹੋਇਆ ਜੇ। ਅਸੀਂ ਗੁਰੂ ਤੋਂ ਬੇਮੁਖ ਹੋਏ ਆਂ। ਆਓ। ਇਕੱਠ ਵਿੱਚੋਂ ਇੱਕ ਸਿੰਘ ਉੱਠ ਖੜ੍ਹਾ ਹੋਇਆ, ਮੈਂ ਕੁਝ ਆਖਣਾ ਚਾਹੁੰਨਾ। ਜਥੇਦਾਰ ਵੀਰ ਸਿੰਘ ਚੁੱਪ ਕਰ ਗਿਆ ਤੇ ਉਸ ਵੱਲ ਤੱਕਣ ਲੱਗਾ, ਕੀ ਆਖਣਾ ਜੇ? ਸੁਣਿਆ ਏ ਲਾਹੌਰ ਦਾ ਸੂਬੇਦਾਰ ਬੜਾ ਡਰਪੋਕ ਜੇ। ਸਿੰਘ ਬੋਲਿਆ, ਉਹ ਕਿਲ੍ਹੇ ਦੇ ਅੰਦਰ ਹੀ ਹੱਗਣ ਮੂਤਣ ਡਿਆ ਜੇ। ਉਸ ਦੀ ਗੱਲ ਸੁਣ ਕੇ ਲੋਕ ਹੱਸ ਪਏ। ਇਹ ਹੱਸਣ ਵਾਲੀ ਗੱਲ ਨਹੀਂ। ਲਾਹੌਰ ਵੱਲ ਹੋਰ ਵੀ ਆਸੇ-ਪਾਸੇ ਕੋਈ ਹਾਕਮ ਨਹੀਂ ਸੁਣੀਦਾ। ਜੰਮੂ ਵੱਲ ਜਾਂ ਪਠਾਨਕੋਟ ਵੱਲ ਕੋਈ ਹਾਕਮ, ਕੋਈ ਫੌਜਦਾਰ ਹੋਵੇ ਤਾਂ ਉਹ ਬੜੀ ਦੂਰ ਜੇ। ਕਿਉਂ ਨਾ ਅਸੀਂ ਮਾਝੇ ਵਾਲੇ ਬਟਾਲਾ ਅਤੇ ਕਲਾਨੌਰ 'ਤੇ ਚੜ੍ਹਾਈ ਕਰ ਦਈਏ। ਫਤਿਹ ਹੋ ਗਈ ਤਾਂ ਗੁਰੂ ਦੇ ਬੰਦੇ ਦੀਆਂ ਖੁਸ਼ੀਆਂ ਵੀ ਪ੍ਰਾਪਤ ਹੋਣਗੀਆਂ ਤੇ ਗੁਰੂ ਦੀਆਂ ਵੀ, ਨਾਲ ਹੀ ਮਾਝੇ ਉੱਪਰ ਲੱਗਿਆ ਕਲੰਕ ਵੀ ਮਿਟ ਜਾਏਗਾ। ਜਥੇਦਾਰ ਹੈਰਾਨ ਹੋਇਆ। ਜਿਨ੍ਹਾਂ ਨੂੰ ਉਹ ਵਿਹਲੜਾਂ ਦਾ ਇਕੱਠ ਸਮਝਦਾ ਸੀ, ਇਹਨਾਂ ਵਿੱਚ ਸੂਝ-ਬੂਝ ਵਾਲੇ ਸਿੰਘ ਵੀ ਹੈਗੇ ਨੇ। ਉਸ ਨੇ ਉਹਨਾਂ ਦੀ ਜਾਣਕਾਰੀ ਵਿੱਚ ਵਾਧਾ ਕਰਨ ਲਈ ਕਿਹਾ, ਕਲਾਨੌਰ ਬਟਾਲੇ ਵਿੱਚ ਮੁਸਲਮਾਨਾਂ ਦਾ ਬੜਾ ਤਕੜਾ ਕਾਰੋਬਾਰ ਏ। ਹੁਣ ਉਹ ਡਰੇ ਹੋਏ ਵੀ ਨੇ, ਮੌਕਾ ਬੜਾ ਚੰਗਾ ਜੇ। ਸੁਣਿਆ ਵੱਡੇ ਸ਼ਾਹੂਕਾਰ ਤਾਂ ਲਾਹੌਰ ਚਲੇ ਗਏ ਨੇ, ਹੁਣ ਉੱਥੇ ਕੀ ਹੋਣਾ? ਇੱਕ ਹੋਰ ਜਣਾ ਬੋਲਿਆ। ਉਸ ਦਾ ਇਰਾਦਾ ਸਿਰਫ਼ ਲੁੱਟ-ਮਾਰ ਕਰਨ ਦਾ ਸੀ, ਸਾਰੇ ਸਮਝਦੇ ਸਨ। ਗੱਲਾਂ ਹੁੰਦੀਆਂ ਤੋਂ ਕੁਝ ਹੋਰ ਸਿੰਘ ਵੀ ਆ ਖੜ੍ਹੇ। ਇਹਨਾਂ ਵਿੱਚ ਕੁਝ ਰੜਕਵੇਂ ਸਿੰਘ ਵੀ ਸਨ। ਚੇਤ ਸਿੰਘ, ਦੌਣਾ ਸਿੰਘ, ਸ਼ੇਰ ਸਿੰਘ। ਵੀਰ ਸਿੰਘ ਇਹਨਾਂ ਨੂੰ ਜਾਣਦਾ ਸੀ। ਮੁਹੱਲਿਆਂ ਵਿੱਚ ਇਹਨਾਂ ਦਾ ਦਬਦਬਾ ਸੀ। ਵੀਰ ਸਿੰਘ ਨੇ ਇਹਨਾਂ ਨੂੰ ਹੀ ਪੁੱਛਿਆ, ਕੀ ਸਲਾਹ ਜੇ ਫਿਰ? ਜਾ ਪਈਏ ਤੁਰਕਾਂ ਨੂੰ? ਅਚਿੰਤੇ ਹੀ, ਤੇ ਹੋਰ ਕੀ? ਦੌਣਾ ਸਿੰਘ ਜੋਸ਼ ਨਾਲ ਬੋਲਿਆ। ਚੇਤ ਸਿੰਘ ਨੇ ਕਿਹਾ, ਮੁਹੱਲੇ-ਮੁਹੱਲੇ ਤੇ ਆਸ-ਪਾਸ ਪਿੰਡਾਂ ਵਿੱਚ ਖੜਕਾਓ ਪੀਪਾ ਤੇ ਚੋਬਰਾਂ ਨੂੰ ਕੱਢੋ ਬਾਹਰ। ਹਥਿਆਰ ਜੋ ਵੀ ਹੋਣ, ਜਿਸ ਤਰ੍ਹਾਂ ਦੇ ਵੀ ਹੋਣ, ਲੈ ਕੇ ਪੁੱਜਣ ਗੁਰੂ ਦੀ ਨਗਰੀ ਤੇ ਫਿਰ ਕੱਢੀਏ ਤੁਰਕਾਂ ਨੂੰ ਹਵੇਲੀਆਂ 'ਚੋਂ ਬਾਹਰ ਤੇ ਗੱਭਰੂਆਂ ਚੋਬਰਾਂ ਨੂੰ ਆਖੀਏ, ਬੇਗਮਾਂ ਨੂੰ ਛਕਾਓ ਗੁਰੂ ਦਾ ਅੰਮ੍ਰਿਤ, ਬਣਾਓ ਸਿੰਘਣੀਆਂ ਤੇ ਆਪਣੇ ਘਰ ਵਸਾਓ ਤੇ ਪਕਵਾਓ ਪ੍ਰਸ਼ਾਦੇ, ਠੰਡੇ ਚੁੱਲ੍ਹੇ ਕਰੋ ਗਰਮ।
ਇਹ ਹੋਈ ਨਾ ਗੱਲ, ਇੱਕ ਗੱਭਰੂ ਬੋਲਿਆ ਤੇ ਨਾਲ ਹੀ ਜੈਕਾਰਾ ਛੱਡਿਆ, ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ ਦੀ ਸਾਂਝੀ ਆਵਾਜ਼ ਨੇ ਅੰਮ੍ਰਿਤਸਰ ਦਾ ਇੱਕ ਕੋਨਾ ਹਿਲਾ ਦਿੱਤਾ। ਜਥੇਦਾਰ ਵੀਰ ਸਿੰਘ ਨੇ ਸਭਨਾਂ ਨੂੰ ਸ਼ਾਂਤ ਰਹਿਣ ਲਈ ਹੱਥ ਖੜ੍ਹਾ ਕਰਕੇ ਇਸ਼ਾਰਾ ਕੀਤਾ। ਜਦ ਸਾਰੇ ਚੁੱਪ ਹੋ ਗਏ ਤਾਂ ਕਹਿਣ ਲੱਗਾ, ਧਿਆਨ ਨਾਲ ਸੁਣ ਲਓ ਜੇ ਮੇਰੀ ਗੱਲ। ਜਿਹਦੇ ਪਾਸ ਘੋੜਾ ਜੇ ਘੋੜਾ ਲਈ ਆਵੇ, ਜਿਹਦੇ ਪਾਸ ਹਥਿਆਰ ਨੇ ਹਥਿਆਰ ਲਈ ਆਵੇ। ਜੇ ਕੋਈ ਖਾਲੀ ਹੱਥ ਜੇ ਉਹ ਵੀ ਘਰ ਨਾ ਰਹੇ। ਜਦੋਂ ਦਾਅ ਪਿਆ ਇਹਨਾਂ ਤੁਰਕਾਂ ਤੋਂ ਘੋੜੇ ਵੀ ਖੋਹਣੇ ਨੇ ਤੇ ਹਥਿਆਰ ਵੀ ਖੋਹਣੇ ਨੇ। ਇਕੱਠੇ ਹੋਵੋ, 20-20, 25-25 ਦੇ ਟੋਲੇ ਬਣਾਓ ਤੇ ਲੱਭੋ ਸਰਕਾਰੀ ਮਾਲ ਖਜ਼ਾਨਾ, ਲੁੱਟ ਲਓ। ਧੰਨ ਮਾਲ ਹੱਥ 'ਚ ਕਰਕੇ ਪਹਿਲਾਂ ਲੜਨ ਵਾਲੇ ਤਾਂ ਹੋਈਏ। ਗੱਭਰੂਆਂ ਨੇ ਫੇਰ ਜੈਕਾਰਾ ਛੱਡਿਆ। ਲਾਹੌਰ ਦਾ ਸੂਬੇਦਾਰ ਅਸਲਮ ਖਾਂ ਬੰਦਾ ਸਿੰਘ ਤੋਂ ਡਰਦਾ ਕਿਲ੍ਹੇ ਤੋਂ ਬਾਹਰ ਨਹੀਂ ਸੀ ਨਿਕਲਦਾ, ਨਾ ਹੀ ਕਿਸੇ ਨੂੰ ਮਿਲਦਾ ਸੀ। ਦੁਖੀ ਹੋਏ ਸ਼ਾਹੀ ਵਪਾਰੀ ਅਤੇ ਹੋਰ ਕਾਰੋਬਾਰੀ ਫਰਿਆਦਾਂ ਲੈ ਕੇ ਸੂਬੇਦਾਰ ਨੂੰ ਮਿਲਣ ਲਈ ਆ ਗਏ। ਕੁਝ ਮੁੱਲਾ ਅਤੇ ਕਾਜ਼ੀ ਪਹਿਲਾਂ ਹੀ ਬੈਠੇ ਹੋਏ ਸਨ। ਸੂਬੇਦਾਰ ਨੂੰ ਸੂਚਨਾ ਦੇਣ ਲਈ ਪਹਿਰੇਦਾਰ ਗਿਆ ਹੋਇਆ ਸੀ। ਪਹਿਲਾਂ ਤਾਂ ਅਸਲਮ ਖਾਂ ਨੇ ਮਿਲਣ ਤੋਂ ਹੀ ਇਨਕਾਰ ਕਰ ਦਿੱਤਾ। ਉਸ ਦੇ ਅੰਦਰ ਡਰ ਸੀ ਕਿਧਰੇ ਬੰਦਾ ਸਿੰਘ ਮੁਲਾਣਿਆਂ ਦੇ ਭੇਸ ਵਿੱਚ ਉਸ ਨੂੰ ਕਤਲ ਨਾ ਕਰਨ ਆਇਆ ਹੋਵੇ। ਜਦ ਪੂਰੀ ਤਸੱਲੀ ਹੋਈ, ਉਹ ਮਿਲਣ ਲਈ ਰਾਜ਼ੀ ਹੋਇਆ। ਸ਼ਰਤ ਰੱਖੀ, ਮੁਲਾਕਾਤੀ 5 ਕਦਮ ਦੂਰ ਰਹਿਣਗੇ। ਪਹਿਲਾਂ ਸ਼ਾਹੀ ਵਪਾਰੀ ਅਤੇ ਕਾਰੋਬਾਰੀ ਅੱਧੇ ਝੁਕੇ ਅੱਗੇ ਆਏ। ਕਾਫਰਾਂ ਨੇ ਸਾਡੇ ਘੋੜੇ ਖੋਹ ਲਏ ਨੇ ਮਾਈ ਬਾਪ, ਇੱਕ ਬੋਲਿਆ। ਸਿੱਖਾਂ ਦਾ ਟੋਲਾ ਸਾਡਾ ਸਾਰਾ ਮਾਲ ਲੁੱਟ ਕੇ ਲੈ ਗਿਆ ਹੋਇਆ, ਦੂਸਰਾ ਬੋਲਿਆ। ਸਿੰਘ ਜ਼ਬਰਦਸਤੀ ਸਾਰੇ ਘਰਾਂ ਵਿੱਚ ਘੁਸੇ। ਘਰਾਂ 'ਚੋਂ ਜੋ ਵੀ ਹਥਿਆਰ ਸਨ, ਤਲਵਾਰ, ਬਰਛਾ, ਛਵੀ, ਗੰਡਾਸਾ, ਟਕੂਆ ਸਭ ਲੈ ਗਏ, ਹੋਰ ਬੋਲੇ। ਲੋਕਾਂ ਦੀਆਂ ਸ਼ਿਕਾਇਤਾਂ ਸੁਣ ਕੇ ਅਸਲਮ ਖਾਂ ਹੋਰ ਡਰ ਗਿਆ। ਹੁਣ ਲਾਹੌਰ ਦੇ ਮੌਲਵੀ ਅਤੇ ਕਾਜ਼ੀ ਹਿੰਮਤ ਕਰਕੇ ਅਗਾਂਹ ਹੋਏ। ਹਜ਼ੂਰ, ਅਸੀਂ ਲਾਹੌਰ ਦੇ ਆਵਾਮ ਵੱਲੋਂ ਆਏ ਹਾਂ। ਹਰ ਪਾਸੇ ਹਾਹਾਕਾਰ ਮੱਚੀ ਹੋਈ ਏ, ਕਾਜ਼ੀ ਨੇ ਦੱਸਿਆ। ਕਿਆਮਤ ਆ ਗਈ ਏ, ਅਸਲਮ ਖਾਂ ਨੇ ਖਿਝ ਕੇ ਅੱਖਾਂ ਵਿਖਾਈਆਂ। ਇੱਕ ਤਰ੍ਹਾਂ ਦੀ ਕਿਆਮਤ ਹੀ ਏ ਹਜ਼ੂਰ, ਇੱਕ ਮੌਲਵੀ ਬੋਲਿਆ। ਮਾਝੇ ਦੇ ਸਿੱਖ ਕਾਫਰ ਇਕੱਠੇ ਹੋ ਕੇ ਸਰਕਾਰੀ ਖਜ਼ਾਨੇ ਲੁੱਟਣ ਡਏ ਨੇ। ਵਪਾਰੀਆਂ ਦਾ ਮਾਲ, ਹਥਿਆਰ ਅਤੇ ਘੋੜੇ ਖੋਹ ਲੈਂਦੇ ਨੇ। ਸਰਕਾਰੀ ਬੰਦਾ ਟੱਕਰ ਪਏ ਤਾਂ ਉਸ ਦਾ ਕਤਲ ਕਰ ਦਿੰਦੇ ਨੇ। ਹਜ਼ੂਰ, ਆਪ ਤਾਂ ਇੱਧਰ ਕਿਲ੍ਹੇ ਵਿੱਚ ਮਹਿਫੂਜ਼ ਹੋ, ਉੱਧਰ ਔਰਤਾਂ ਦੀ ਆਬਰੂ ਵੀ ਖ਼ਤਰੇ ਵਿੱਚ ਪੈ ਗਈ ਏ। ਕੌਣ ਸਹੀ ਸਲਾਮਤ ਘਰ ਪਰਤੇਗਾ? ਬੇਯਕੀਨੀ ਦਾ ਆਲਮ ਏ। ਇਹ ਤਾਂ ਮੁਗ਼ਲ ਹਕੂਮਤ ਲਈ ਬੜੀ ਨਮੋਸ਼ੀ ਦੀ ਗੱਲ ਏ ਹਜ਼ੂਰ। ਮੁਗ਼ਲ ਹਕੂਮਤ ਵਿੱਚ ਹੁਕਮ ਬਿਨਾਂ ਪੱਤਾ ਨਹੀਂ ਹਿੱਲਦਾ ਤੇ ਹੁਣ ਕਾਫਰ ਸਲਤਨਤ ਦੀਆਂ ਜੜ੍ਹਾਂ ਹਿਲਾਉਣ ਲੱਗੇ ਨੇ। ਕੁਝ ਕਰਨਾ ਹੋਏਗਾ ਹਜ਼ੂਰ। ਬਹੁਤ ਬੋਲ ਲਿਆ, ਅਸੀਂ ਜੋ ਕਰਨਾ ਹੈ ਕਰ ਆਏ ਹਾਂ, ਅਸਲਮ ਖਾਂ ਸੂਬੇਦਾਰ ਦੀ ਧੌਂਸ ਨਾਲ ਬੋਲਿਆ।
"ਖਿਮਾ ਕਰਨਾ ਹਜ਼ੂਰ, ਛੋਟਾ ਮੂੰਹ ਬੜੀ ਬਾਤ," ਕਾਜ਼ੀ ਬੋਲਿਆ। "ਅਗਰ ਫੌਰਨ ਕਾਫ਼ਰਾਂ ਉੱਪਰ ਕੋਈ ਕਾਰਵਾਈ ਨਾ ਹੋਈ ਤਾਂ ਦਿੱਲੀ ਦੇ ਸ਼ਹਿਨਸ਼ਾਹ ਦਾ ਕਹਿਰ ਟੁੱਟੇਗਾ, ਫਿਰ ਆਪ ਦੀ ਸੂਬੇਦਾਰੀ ਵੀ ਚੰਦ ਰੋਜ਼ ਦਾ ਮੇਲਾ ਹੋਏਗੀ। ਇਹ ਖ਼ਿਆਲਾਤ ਅਸਾਂ ਦੇ ਨਹੀਂ, ਅਵਾਮ ਦੇ ਨੇ।" "ਹਜ਼ੂਰ, ਇਸ ਤਰ੍ਹਾਂ ਗੁੱਸੇ ਨਾਲ ਨਾ ਵੇਖੋ," ਮੁੱਲਾ ਬੋਲਿਆ। "ਆਪ ਹਿੰਮਤ ਕਰੋ, ਕਿਲ੍ਹੇ ਅੰਦਰੋਂ ਬਾਹਰ ਨਿਕਲ ਕੇ ਕਾਫ਼ਰਾਂ ਨੂੰ ਲਲਕਾਰ ਦੇਵੋ। ਮੁਗ਼ਲ ਹਕੂਮਤ ਅਜੇ ਇੰਨੀ ਕਮਜ਼ੋਰ ਨਹੀਂ ਹੋਈ, ਉਹ ਲੁਟੇਰਿਆਂ ਡਾਕੂਆਂ ਦੇ ਟੋਲਿਆਂ ਤੋਂ ਡਰ ਕੇ ਕਿਲ੍ਹੇ ਅੰਦਰ ਬੰਦ ਹੋ ਜਾਏ। ਹਜ਼ੂਰ, ਅਸੀਂ ਜਿਹਾਦ ਦਾ ਨਾਅਰਾ ਲੈ ਕੇ ਹੈਦਰੀ ਝੰਡੇ ਹੇਠ ਤਮਾਮ ਮੁਸਲਮਾਨਾਂ ਨੂੰ ਕਾਫ਼ਰਾਂ ਵਿਰੁੱਧ ਲੜਨ ਲਈ ਤਿਆਰ ਕਰਾਂਗੇ।" ਅਸਲਮ ਖਾਨ ਕੁਝ ਹੌਸਲੇ ਵਿੱਚ ਹੋ ਗਿਆ। ਕਹਿਣ ਲੱਗਾ, "ਸਹੀ ਹੈ, ਅਸੀਂ ਫੌਰਨ ਫਰਮਾਨ ਜਾਰੀ ਕਰਦੇ ਹਾਂ।" ਪੱਟੀ ਦਾ ਚੌਧਰੀ ਹਰ ਸਹਾਇ ਆਪਣੀ ਫੌਜ ਲੈ ਕੇ ਫੌਰਨ ਅੰਮ੍ਰਿਤਸਰ ਪੁੱਜੇ। ਉਸੇ ਵਕਤ ਸੂਬੇਦਾਰ ਨੇ ਆਪਣਾ ਹਰਕਾਰਾ ਪੱਟੀ ਵੱਲ ਦੌੜਾ ਦਿੱਤਾ। ਪੱਟੀ ਦਾ ਪ੍ਰਬੰਧ ਫੌਜਦਾਰ ਚੌਧਰੀ ਹਰ ਸਹਾਇ ਕੋਲ ਸੀ। ਜਦ ਉਸ ਨੂੰ ਲਾਹੌਰ ਦੇ ਸੂਬੇ ਦਾ ਹੁਕਮ ਮਿਲਿਆ, ਉਸਨੇ ਆਪਣੇ ਇੱਕ ਨਿਡਰ ਸਹਾਇਕ ਦੇਵਾ ਨੂੰ ਆਪਣੇ ਨਾਲ ਤਿਆਰ ਕੀਤਾ। ਕੁਝ ਸਿਪਾਹੀਆਂ ਨੂੰ ਪੱਟੀ ਦੀ ਨਿਗਰਾਨੀ ਅਤੇ ਰੱਖਿਆ ਲਈ ਛੱਡ ਕੇ ਆਪਣੇ ਕੋਲ ਜਿੰਨੀ ਵੀ ਸੈਨਾ ਸੀ ਲੈ ਕੇ ਅਗਲੇ ਹੀ ਦਿਨ ਅੰਮ੍ਰਿਤਸਰ ਨੂੰ ਜਾ ਘੇਰਾ ਪਾਇਆ। ਰਸਤੇ ਵਿੱਚ ਹਰ ਸਹਾਇ ਦੀ ਸੈਨਾ ਨਾਲ ਪਿੰਡਾਂ ਤੋਂ ਲੁਟੇਰਿਆਂ ਦੇ ਟੋਲੇ ਵੀ ਰਲ ਗਏ। ਇਹ ਲੁਟੇਰੇ ਅਜਿਹਿਆਂ ਮੌਕਿਆਂ ਉੱਪਰ ਆਪਣੇ ਦਾਅ 'ਤੇ ਰਹਿੰਦੇ ਸਨ। ਖ਼ਤਰਾ ਹੋਣ 'ਤੇ ਦੌੜ ਜਾਂਦੇ ਸਨ, ਜਿੱਤ ਹੋ ਗਈ ਤਾਂ ਲੁੱਟਮਾਰ ਕਰਦੇ ਸਨ। ਪੱਟੀ ਦੇ ਚੌਧਰੀ ਅਤੇ ਦੇਵਾ ਦੀ ਫੌਜ ਨੇ ਪਿੰਡਾਂ ਤੋਂ ਰਲੇ ਲੁਟੇਰਿਆਂ ਨਾਲ ਮਿਲ ਕੇ ਅੰਮ੍ਰਿਤਸਰ ਨੂੰ ਘੇਰਾ ਪਾ ਲਿਆ। ਮੱਛਰੇ ਸਿਪਾਹੀ ਬਾਜ਼ਾਰਾਂ ਵਿੱਚ ਉਪੱਦਰ ਮਚਾਉਣ ਲੱਗੇ। ਸਿੰਘ ਪੂਰੀ ਤਰ੍ਹਾਂ ਘਿਰ ਗਏ। ਬਾਹਰ ਜਾਣ ਜਾਂ ਬਚਾਅ ਕਰਨ ਦੇ ਸਾਰੇ ਰਸਤੇ ਬੰਦ ਸਨ। ਸਿੰਘਾਂ ਨੇ ਰਾਏ ਕੀਤੀ, ਜਾਂ ਤਾਂ ਅਚਾਨਕ ਹਮਲਾ ਕਰੀਏ ਜਾਂ ਫਿਰ ਆਪਣੇ ਲਈ ਰਸਦ ਪਾਣੀ ਦਾ ਭੰਡਾਰ ਜਮ੍ਹਾਂ ਕਰਨਾ ਪਏਗਾ। ਗੁਰੂ ਦਾ ਨਾਮ ਲੈ ਕੇ ਹੱਲਾ ਹੀ ਬੋਲ ਛੱਡਦੇ ਆਂ, ਇੱਕ ਸਿੰਘ ਜੋਸ਼ ਵਿੱਚ ਆ ਕੇ ਬੋਲਿਆ। ਆਪਾਂ ਥੋੜ੍ਹੇ ਆਂ, ਆਹਮੋ-ਸਾਹਮਣੇ ਹੋਏ ਤਾਂ। ਅਚਾਨਕ ਸਿੰਘਾਂ ਨੂੰ ਯਾ ਅਲੀ ਦੇ ਨਾਅਰਿਆਂ ਦੀ ਮੱਧਮ ਜਿਹੀ ਆਵਾਜ਼ ਸੁਣੀ। "ਸੁੱਲੇ ਭੂਤਰੇ ਫਿਰਦੇ ਨੇ," ਇੱਕ ਸਿੰਘ ਬੋਲਿਆ। "ਦੂਰ ਫਿਰਦੇ ਹੀ ਨਾਅਰੇ ਮਾਰਦੇ ਨੇ, ਲਾਗੇ ਢੁੱਕਣ ਦੀ ਉਹਨਾਂ ਵਿੱਚ ਹਿੰਮਤ ਨਹੀਂ। ਜ਼ਰਾ ਸਾਹਮਣੇ ਤਾਂ ਆਉਣ, ਡੱਕਰੇ ਕਰ ਦਿਆਂਗੇ," ਇੱਕ ਹੋਰ ਤੱਤਾ ਸਿੰਘ ਬੋਲਿਆ।
ਦੋਵੇਂ ਧਿਰਾਂ ਦੂਰ-ਦੂਰ ਹੀ ਰਹੀਆਂ। ਇੰਨੇ ਵਿੱਚ ਰਾਤ ਪੈ ਗਈ। ਸਾਉਣ-ਭਾਦੋਂ ਦੇ ਦਿਨ ਸਨ। ਅਸਮਾਨ ਕਾਲੇ ਬੱਦਲਾਂ ਨਾਲ ਢਕਿਆ ਹੋਇਆ ਸੀ। ਬਿਜਲੀ ਕੜਕਦੀ ਜਿਵੇਂ ਅਸਮਾਨ ਪਾਟਣ ਲੱਗਿਆ ਹੋਵੇ। ਘਰਾਂ ਅੰਦਰ ਦੁਬਕੇ ਬੈਠੇ ਲੋਕ ਆਪਣੇ ਬੱਚਿਆਂ ਨੂੰ ਬੁੱਕਲਾਂ ਵਿੱਚ ਛੁਪਾਈ ਬੈਠੇ ਸਨ। ਬਹੁਤੇ ਘਰਾਂ ਨੇ ਤਾਂ ਤਿੰਨ-ਤਿੰਨ, ਚਾਰ-ਚਾਰ ਡੰਗ ਦਾ ਅੰਨ-ਰਿੰਨ੍ਹ ਪਕਾ ਲਿਆ ਸੀ। ਜੇ ਲੜਾਈ ਛਿੜ ਗਈ ਤਾਂ ਕੀ ਪਤਾ ਚੁੱਲ੍ਹੇ ਦੇ ਵਿੱਚ ਅੱਗ ਬਾਲਣੀ ਨਸੀਬ ਹੋਵੇ ਕਿ ਨਾ ਹੋਵੇ। ਸਰਦੇ-ਪੁੱਜਦੇ ਘਰਾਂ ਖਾਣ-ਪੀਣ ਦੀਆਂ ਵਸਤਾਂ ਜਮ੍ਹਾਂ ਕਰ ਲਈਆਂ।
ਮਾਸ਼ਕੀਆਂ ਤੋਂ ਪਾਣੀ ਦੀਆਂ ਡਿੱਗੀਆਂ ਭਰਵਾ ਲਈਆਂ। ਹੁਣ ਬਿਜਲੀ ਲਿਸ਼ਕਣ ਅਤੇ ਬੱਦਲ ਗੜਕਣ ਦੇ ਨਾਲ ਮੋਟੀਆਂ-ਮੋਟੀਆਂ ਕਣੀਆਂ ਵੀ ਪੈਣ ਲੱਗੀਆਂ। ਤੇਜ਼ ਹਵਾ ਝੱਖੜ ਬਣ ਗਈ। ਘਰਾਂ ਅੰਦਰ ਸਹਿਮੇ ਲੋਕਾਂ ਨੂੰ ਇਹ ਕਹਿਰ ਦੀ ਰਾਤ ਜਾਪਣ ਲੱਗੀ। ਸਿੰਘਾਂ ਦੀ ਅਗਵਾਈ ਕਰ ਰਹੇ ਜਥੇਦਾਰ ਵੀਰ ਸਿੰਘ ਨੇ ਕਿਹਾ, "ਸਿੰਘੋ, ਇਹ ਵੇਲਾ ਜੇ ਤੁਰਕਾਂ ਦੀ ਫੌਜ ਖੁੱਲ੍ਹੇ ਮੈਦਾਨੀਂ ਬੈਠੀ ਜੇ। ਹੁਣ ਉਹ ਰਸਦ ਪਾਣੀ ਸਾਂਭਦੇ ਹੋਣੇ ਜੇ। ਅਰਦਾਸਾਂ ਸੋਧ ਕੇ ਜਾ ਪਈਏ ਤੇ ਕੀਰਤਨ ਸੋਹਲਾ ਪੜ੍ਹ ਆਈਏ।" ਸਾਰੇ ਸਹਿਮਤ ਹੋ ਗਏ। ਇੱਕ ਸਿੰਘ ਨੇ ਜੈਕਾਰਾ ਛੱਡਿਆ ਤੇ ਸਿੰਘ ਬੱਦਲਾਂ ਵਾਂਗ ਗੱਜਦੇ ਤੁਰਕਾਂ ਨੂੰ ਜਾ ਪਏ। ਚੌਧਰੀ ਹਰਸਹਾਏ ਦੀ ਸੈਨਾ ਅਵੇਸਲੀ ਸੀ। ਉਹਨਾਂ ਕੋਲੋਂ ਤਾਂ ਝੱਖੜ ਵਿੱਚ ਉੱਡਦੇ ਤੇ ਉੱਖੜਦੇ ਤੰਬੂ ਨਹੀਂ ਸੀ ਸਾਂਭੇ ਜਾ ਰਹੇ। ਡੂਮਣੇ ਵਾਂਗ ਇੱਕਦਮ ਆਣ ਪਏ ਕਾਫ਼ਰਾਂ ਨਾਲ ਕਿਵੇਂ ਦੋ ਹੱਥ ਕਰਨ? ਬਹੁਤੇ ਤਾਂ ਨਿਹੱਥੇ ਹੀ ਮਾਰੇ ਗਏ। ਆਹਮੋ-ਸਾਹਮਣੇ ਦੀ ਫਸਵੀਂ ਟੱਕਰ ਵਿੱਚ ਤਲਵਾਰਾਂ ਨਾਲ ਤਲਵਾਰਾਂ ਭਿੜੀਆਂ, ਨੇਜ਼ੇ ਆਰ-ਪਾਰ ਹੋਏ, ਚੀਕ-ਚਿਹਾੜਾ ਪਿਆ। ਅੰਮ੍ਰਿਤਸਰ ਦੇ ਬਾਜ਼ਾਰਾਂ ਵਿੱਚ ਲਹੂ ਵਗਿਆ। ਮੁਗ਼ਲ ਸਿਪਾਹੀਆਂ ਤੇ ਸਿੰਘਾਂ ਦੀਆਂ ਲਾਸ਼ਾਂ ਥਾਂ-ਥਾਂ ਖਿੱਲਰੀਆਂ। ਕੋਈ ਮੋਧੇ ਮੂੰਹ, ਕੋਈ ਸਿੱਧਾ ਅਸਮਾਨ ਵੱਲ ਖੁੱਲ੍ਹੀਆਂ ਅੱਖਾਂ ਨਾਲ ਝਾਕਦਾ ਪੱਥਰ ਹੋਇਆ ਦਿਸਦਾ। ਪਿੰਡਾਂ ਤੋਂ ਉੱਠ ਕੇ ਰਲੀ ਲੁਟੇਰੀ ਵਹੀਰ ਤਾਂ ਕਦੋਂ ਦੀ ਪੱਤਰਾਂ ਵਾਚ ਗਈ। ਚੌਧਰੀ ਹਰਸਹਾਏ ਮਾਰਿਆ ਗਿਆ। ਦੇਵਾ ਬਾਕੀ ਬਚਦੇ ਸਿਪਾਹੀ ਲੈ ਕੇ ਪੱਟੀ ਵੱਲ ਦੌੜਿਆ ਤਾਂ ਸਿੰਘ ਪਿੱਛੇ ਲੱਗ ਗਏ। ਨੱਠੇ ਜਾਂਦੇ ਦੇਵਾ ਦਾ ਸਿੰਘਾਂ ਨੇ ਇੱਕ ਕੋਹ ਤੱਕ ਪਿੱਛਾ ਕੀਤਾ ਤਾਂ ਇੱਕ ਜਥੇਦਾਰ ਨੇ ਰੋਕਿਆ, "ਬਹੁਤ ਹੋ ਗਈ ਜੇ, ਮਾਰੇ ਨਾਲੋਂ ਨਠਾਇਆ ਚੰਗਾ ਜੇ।" ਸਿੰਘ ਵਾਪਸ ਅੰਮ੍ਰਿਤਸਰ ਵੱਲ ਮੁੜ ਗਏ। ਜਦ ਲਾਹੌਰ ਅਸਲਮ ਖਾਂ ਕੋਲ ਸ਼ਾਹੀ ਵਾਕਿਆਂ ਦਾ ਨਵੀਸ ਦੀ ਖ਼ਬਰ ਪੁੱਜੀ ਤਾਂ ਡਰ ਨਾਲ ਉਹਨਾਂ ਨੂੰ ਦਸਤ ਲੱਗ ਗਏ ਤੇ ਉਹ ਬਿਮਾਰ ਪੈ ਗਿਆ। ਅੰਮ੍ਰਿਤਸਰ ਦੀ ਝੜਪ ਤੋਂ ਬਾਅਦ ਮਾਝੇ ਦੇ ਸਿੰਘ ਚੜ੍ਹਦੀ ਕਲਾ ਵਿੱਚ ਹੋ ਗਏ। ਬੰਦਾ ਸਿੰਘ ਬਹਾਦਰ ਦੇ ਹੁਕਮਨਾਮੇ ਵੀ ਪੁੱਜਣ ਲੱਗੇ। ਗੁਰਦਾਸਪੁਰ ਅਤੇ ਬਟਾਲਾ ਦੇ ਕਸਬਿਆਂ ਦੇ ਜਥੇਦਾਰਾਂ ਨੇ ਆਪਣੇ ਨਾਲ ਵੱਡੀ ਗਿਣਤੀ ਵਿੱਚ ਸਿੰਘ ਜੋੜ ਲਏ। ਇਵੇਂ ਜਲੰਧਰ ਦੇ ਆਸ-ਪਾਸ ਵੀ ਸਿੰਘਾਂ ਦਾ ਇੱਕ ਤਕੜਾ ਜੱਥਾ ਬਣ ਗਿਆ। ਜਲੰਧਰ ਦੁਆਬੇ ਦਾ ਇਲਾਕਾ ਸ਼ਮਸ਼ਾਨ ਖਾਨ ਪਠਾਨ ਦੇ ਕਬਜ਼ੇ ਹੇਠ ਸੀ। ਸ਼ਮਸ ਖਾਨ ਸੁਲਤਾਨਪੁਰ ਲੋਧੀ ਤੋਂ ਬੈਠਾ ਹੀ ਇਸ ਇਲਾਕੇ ਦਾ ਪ੍ਰਬੰਧ ਚਲਾਉਂਦਾ ਸੀ। ਚੁਫੇਰੇ ਸਿੰਘਾਂ ਦੇ ਹੱਕ ਵਿੱਚ ਵਗੀ ਹਵਾ ਕਾਰਨ ਗੁਰਦਾਸਪੁਰ ਦੇ ਰਿਆੜਕੀ ਇਲਾਕੇ ਵਿੱਚ ਸਿੰਘਾਂ ਦਾ ਇੱਕ ਜੱਥਾ ਸਰਗਰਮ ਹੋ ਗਿਆ। ਇਹਨਾਂ ਸਾਰੀਆਂ ਘਟਨਾਵਾਂ ਨੇ ਮੁਗ਼ਲ ਹਾਕਮਾਂ ਦੀ ਨੀਂਦ ਹਰਾਮ ਕਰ ਦਿੱਤੀ। ਸਿੰਘਾਂ ਦੀਆਂ ਕਾਰਵਾਈਆਂ ਦੀ ਖ਼ਬਰ ਬੰਦਾ ਸਿੰਘ ਤੱਕ ਵੀ ਪੁੱਜ ਗਈ। ਮਾਝੇ ਦੁਆਬੇ ਦੇ ਸਿੰਘ ਹੁਣ ਬੰਦਾ ਸਿੰਘ ਦੀ ਖਾਲਸਾ ਫੌਜ ਵਿੱਚ ਕਾਫ਼ੀ ਗਿਣਤੀ ਵਿੱਚ ਸਨ। ਬੰਦਾ ਸਿੰਘ ਇਸ ਵੇਲੇ ਲੋਹਗੜ੍ਹ ਕਿਲ੍ਹੇ ਵਿੱਚ ਸੀ। ਉਹ ਇਹ ਸੁਣ ਕੇ ਚਿੰਤਤ ਸੀ, ਦਿੱਲੀ ਤੋਂ ਸ਼ਾਹੀ ਫੌਜਾਂ ਪੰਜਾਬ ਵੱਲ ਚੱਲ ਪਈਆਂ ਹਨ। ਫਿਰ ਵੀ ਉਸ ਨੂੰ ਤਸੱਲੀ ਸੀ।
ਗੁਰੂ ਜੀ ਨਾਲ ਕੀਤਾ ਉਸ ਦਾ ਵਾਅਦਾ ਸਹੀ ਦਿਸ਼ਾ ਵਿੱਚ ਹੈ। ਉਹ ਆਪਣੇ ਮਕਸਦ ਵਿੱਚ ਲਗਭਗ ਸਫਲ ਸੀ। ਉਸ ਨੇ ਅਗਲੀ ਰਣਨੀਤੀ ਤੈਅ ਕਰਨ ਲਈ ਜਥੇਦਾਰ ਬਾਜ ਸਿੰਘ ਨੂੰ ਬੁਲਾਉਣ ਲਈ ਇੱਕ ਸਿੰਘ ਸਰਹਿੰਦ ਵੱਲ ਭੇਜਿਆ। ਜਿਸ ਵੇਲੇ ਬਾਜ ਸਿੰਘ ਨੇ ਆਣ ਕੇ ਬੰਦਾ ਸਿੰਘ ਨੂੰ ਫਤਿਹ ਗਜਾਈ, ਬੰਦਾ ਸਿੰਘ ਪਾਸ ਅੰਮ੍ਰਿਤਸਰ ਤੋਂ ਆਏ ਦੋ ਸਿੰਘ ਬੈਠੇ ਸਨ। ਬੰਦਾ ਸਿੰਘ ਦੇ ਚਿਹਰੇ ਉੱਪਰ ਰੌਣਕ ਸੀ ਤੇ ਮੁਸ਼ਾਇਰੇ ਪੂਰੇ ਤਾਅ ਵਿੱਚ ਸਨ। ਬਾਜ ਸਿੰਘ ਨੇ ਅੰਦਾਜ਼ਾ ਲਾਇਆ, ਪੰਜਾਬ ਵੱਲੋਂ ਜ਼ਰੂਰ ਹੀ ਕੋਈ ਖੁਸ਼ਖਬਰੀ ਆਈ ਹੈ। "ਖਾਲਸਾ ਜੀ, ਕੀ ਹੁਕਮ ਹੈ?" ਬਾਜ ਸਿੰਘ ਨੇ ਪੁੱਛਿਆ। "ਪਹਿਲਾਂ ਇਹਨਾਂ ਸਿੰਘਾਂ ਦੀ ਵਾਰਤਾ ਸੁਣੋ," ਬੰਦਾ ਸਿੰਘ ਨੇ ਜੋਸ਼ ਨਾਲ ਕਿਹਾ। ਫਿਰ ਆਏ ਸਿੰਘਾਂ ਨੂੰ ਮੁਖਾਤਿਬ ਹੋ ਕੇ ਕਿਹਾ, "ਸਿੰਘ ਜੀ, ਪੂਰੇ ਵੇਰਵੇ ਨਾਲ ਸੁਣਾਓ। ਇਹ ਅਸਾਂ ਦੇ ਸਭ ਤੋਂ ਸੂਰਬੀਰ ਫੌਜਦਾਰ ਨੇ।" "ਉਹੀ ਗੱਲਾਂ ਨੇ ਗੁਰੂ ਜੀ।" "ਨਾ, ਗੁਰੂ ਜੀ ਨਹੀਂ, ਸਿੰਘ ਜੀ ਕਹੋ, ਸਿੰਘ ਸਾਹਿਬ ਕਹੋ, ਖਾਲਸਾ ਜੀ ਕਹੋ, ਜੋ ਜੀ ਆਏ ਕਹੋ, ਪਰ ਗੁਰੂ ਜੀ ਨਹੀਂ ਕਹਿਣਾ," ਬੰਦਾ ਸਿੰਘ ਨੇ ਟੋਕਿਆ। "ਮਾਫ਼ੀ ਦੇਣਾ ਸਿੰਘ ਸਾਹਿਬ, ਮੈਂ ਕਹਿਣ ਲੱਗਿਆ ਸਾਂ ਉਹੀ ਗੱਲਾਂ ਨੇ ਜਿਹੜੀਆਂ ਤੁਸਾਂ ਨੂੰ ਦੱਸੀਆਂ ਨੇ।" ਸਿੰਘ ਨੇ ਕਿਹਾ। "ਇੱਕ ਵਾਰ ਫੇਰ ਦੱਸ ਦਿਓ, ਸਾਡੇ ਜਥੇਦਾਰਾਂ ਨੂੰ ਵੀ ਤਾਂ ਖ਼ਬਰ ਹੋਵੇ ਮਾਝੇ ਦੇ ਸਿੰਘ ਕਿੰਨੇ ਬਹਾਦਰ ਨੇ," ਬੰਦਾ ਸਿੰਘ ਨੇ ਪ੍ਰਸ਼ੰਸਾ ਕਰਦਿਆਂ ਕਿਹਾ। "ਕੁਝ ਦਿਨ ਹੋਏ ਨੇ ਸਿੰਘ ਜੀ, ਪਹਿਲਾਂ ਗੁਰਦਾਸਪੁਰ ਬਟਾਲਾ ਦੇ ਇਲਾਕੇ ਵਿੱਚ ਤੁਰਕਾਂ ਨਾਲ ਝੜਪਾਂ ਹੋਈਆਂ। ਸਿੱਖਾਂ ਨੇ ਉੱਥੇ ਚੌਧਰੀ ਭਗਵੰਤ ਰਾਏ ਦੀ ਖਾਲੀ ਪਈ ਹਵੇਲੀ ਆਪਣੇ ਕਬਜ਼ੇ ਹੇਠ ਕਰ ਲਈ। ਮੁਸਲਮਾਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਹਵੇਲੀ ਘੇਰ ਲਈ। ਬਾਹਰ ਤਾਂ ਮੁਸਲਮਾਨਾਂ ਦਾ ਪੂਰਾ ਹਜੂਮ ਜੁੜ ਗਿਆ, ਸਿੰਘ ਅੰਦਰ ਘਿਰ ਗਏ। ਫਿਰ ਉਹਨਾਂ ਗੁਰੂ ਦਾ ਨਾਂ ਲੈ ਕੇ ਅਰਦਾਸ ਕੀਤੀ ਤੇ ਜੈਕਾਰੇ ਛੱਡਦਿਆਂ ਹਵੇਲੀ 'ਚੋਂ ਨਿਕਲ ਕੇ ਇੰਨਾ ਜ਼ੋਰਦਾਰ ਹੱਲਾ ਕੀਤਾ, ਮੁਸਲਮਾਨਾਂ ਨੂੰ ਭਾਜੜਾਂ ਪੈ ਗਈਆਂ। ਸਾਰੇ ਸਿੱਖ ਸਲਾਮਤ ਆਪਣੇ ਇਲਾਕੇ 'ਚ ਆ ਗਏ। ਜਦੋਂ ਸਿੱਖ ਬਚ ਕੇ ਨਿਕਲ ਗਏ ਤਾਂ ਮੁਸਲਮਾਨ ਸਿਪਾਹੀਆਂ ਨੂੰ ਬੜੀ ਨਮੋਸ਼ੀ ਹੋਈ। ਗੁੱਸੇ ਵਿੱਚ ਆਏ ਪਿੰਡ ਦੇ ਆਮ ਲੋਕਾਂ ਉੱਪਰ ਹੀ ਜ਼ੁਲਮ ਕਰਨ ਲੱਗ ਪਏ। ਰਾਹਗੀਰਾਂ ਨੂੰ ਵੀ ਨਹੀਂ ਬਖਸ਼ਿਆ, ਘਰ ਲੁੱਟ ਲਏ, ਅੱਗ ਲਾ ਦਿੱਤੀਆਂ। ਸਿੰਘ ਫਿਰ ਕੋਟਲਾ ਬੇਗਮ ਆ ਕੇ ਕਿਲ੍ਹੇ ਵਿੱਚ ਇਕੱਠੇ ਹੋਣ ਲੱਗੇ। ਤੁਰਕਾਂ ਨੂੰ ਨਾ ਜਾਣੀਏ ਕਿੱਥੋਂ ਸੂਹ ਮਿਲ ਗਈ, ਉਹਨਾਂ ਆ ਕੇ ਕਿਲ੍ਹਾ ਘੇਰ ਲਿਆ, ਪਰ ਡਰਦੇ ਉਹ ਕਿਲ੍ਹੇ ਦੇ ਨੇੜੇ ਨਾ ਜਾਣ। ਬਾਹਰ ਲੋਕਾਂ ਉੱਪਰ ਹੀ ਜ਼ੁਲਮ ਕਰਨ ਲੱਗੇ। ਲੋਕ ਤਰਾਹ-ਤਰਾਹ ਕਰਨ ਲੱਗੇ। ਸਿੰਘਾਂ ਨੂੰ ਕਿਲ੍ਹੇ ਦੇ ਅੰਦਰ ਤੁਰਕਾਂ ਦੇ ਜ਼ੁਲਮਾਂ ਦੀ ਸੂਹ ਮਿਲ ਗਈ। ਉਹਨਾਂ ਫਿਰ ਅਰਦਾਸ ਕੀਤੀ ਤੇ ਜਿਹਾਦੀਆਂ ਨੂੰ ਪੈ ਨਿਕਲੇ। ਲੁੱਟਾਂ ਖੋਹਾਂ ਵਾਲੇ ਤਾਂ ਨੱਠ ਗਏ, ਕਾਫ਼ੀ ਮੁਸਲਮਾਨ ਮਾਰੇ ਟੁੱਕੇ ਗਏ। ਹਨੇਰਾ ਹੋਣ ਦਾ ਤੁਰਕਾਂ ਨੇ ਫ਼ਾਇਦਾ ਲਿਆ। ਉਹ ਉੱਥੋਂ ਨੱਠ ਕੇ ਲਾਹੌਰ ਤੋਂ ਕੁਝ ਕੋਹ ਦੂਰ ਭੀਲੋਵਾਲ ਪਿੰਡ ਆ ਰੁਕੇ। ਸਿੰਘਾਂ ਦੀ ਸੂਰਮਗਤੀ ਸੁਣ ਕੇ ਬੰਦਾ ਸਿੰਘ ਦੇ ਚਿਹਰੇ ਉੱਪਰ ਮੁਸਕਰਾਹਟ ਆਈ ਹੋਈ ਸੀ। ਸਿੰਘਾਂ ਆਪਣੇ ਵੇਗ ਵਿੱਚ ਸੁਣਾਈ ਜਾ ਰਹੇ ਸੀ। ਸਿੰਘਾਂ ਨੇ ਪਿੱਛਾ ਨਾ ਛੱਡਿਆ। ਉਹ ਅੱਧੇ ਕੁ ਕੋਹ ਦੀ ਵਿੱਥ 'ਤੇ ਭੀਲੋਵਾਲ ਲਾਗੇ ਝਾੜੀਆਂ ਵਿੱਚ ਜਾ ਛੁਪੇ। ਤੁਰਕਾਂ ਦੇ ਸਿਪਾਹੀ ਬਾਹਰ ਅਸਮਾਨ ਥੱਲੇ ਖੁੱਲ੍ਹੇ ਮੈਦਾਨ ਵਿੱਚ ਹੀ ਆਰਾਮ ਕਰਨ ਲੱਗੇ। ਉਹਨਾਂ ਦੇ ਫੌਜਦਾਰ ਨੇ ਸਿੰਘਾਂ ਤੋਂ ਡਰਦਿਆਂ ਇੱਕ ਚੌਧਰੀ ਦੀ ਹਵੇਲੀ ਆਪਣੀ ਹਿਫ਼ਾਜ਼ਤ ਲਈ ਖਾਲੀ ਕਰਵਾ ਲਈ। ਥੱਕੇ ਸਿਪਾਹੀ ਤਾਂ ਝੱਟ ਸੌਂ ਗਏ। ਸਿੰਘ ਪੂਰਾ ਦਿਨ ਚੜ੍ਹਨ ਤੋਂ ਪਹਿਲਾਂ ਹੀ ਤੁਰਕਾਂ ਉੱਪਰ ਟੁੱਟ ਪਏ। ਅਚਾਨਕ ਰੌਲਾ ਪੈ ਗਿਆ ਸੀ। ਸੁੱਤੇ ਅੱਧ ਸੁੱਤੇ।
ਤੁਰਕਾਂ ਦੇ ਆਹੂ ਲਾਹ ਦਿੱਤੇ। ਚੌਧਰੀ ਦੀ ਹਵੇਲੀ ਦੀਆਂ ਛੱਤਾਂ ਤੋਂ ਫੌਜਦਾਰ ਤੇ ਹੋਰਾਂ ਨੇ ਬਥੇਰਾ ਰੌਲਾ ਪਾਇਆ, ਲਲਕਾਰੇ ਮਾਰੇ, ਯਾ ਅਲੀ ਦੇ ਨਾਅਰੇ ਲਾਏ। ਕੋਈ ਤੁਰਕ ਨਹੀਂ ਅੜਿਆ। ਜਿਹੜਾ ਅੜਿਆ ਝੜ ਗਿਆ। ਜਿਹੜੇ ਬਚ ਗਏ ਉਹ ਲੁਕਦੇ ਛਿਪਦੇ ਲਾਹੌਰ ਵੱਲ ਦੌੜ ਗਏ। ਮਗਰੋਂ ਪਤਾ ਲੱਗਿਆ ਤੁਰਕਾਂ ਦੀ ਇਸ ਮੁਹਿੰਮ ਨੂੰ ਟੋਡਰ ਮੱਲ ਦਾ ਪੋਤਰਾ ਅਤੇ ਮੁਰਤਜ਼ਾ ਖਾਨ ਚਲਾ ਰਹੇ ਸਨ। ਇਹ ਦੋਵੇਂ ਮਾਰੇ ਗਏ। ਹੁਣ ਤਾਂ ਭੀਲੋਵਾਲ ਦੀ ਫਤਿਹ ਨਾਲ ਮਾਝੇ ਅਤੇ ਰਿਆੜਕੀ ਦੇ ਇਲਾਕੇ 'ਚ ਸਿੰਘਾਂ ਦੀ ਤੂਤੀ ਬੋਲਦੀ ਜੇ, ਗੁਰੂ ਦੀ ਮਿਹਰ ਨਾਲ। ਮਾਝੇ ਦੀਆਂ ਘਟਨਾਵਾਂ ਸੁਣ ਕੇ ਬਾਜ ਸਿੰਘ ਵੀ ਖਿੜ ਗਿਆ। ਸਿੰਘ ਜੀ, ਤੈਨੂੰ ਇੱਥੇ ਬੁਲਾਉਣ ਦਾ ਮਕਸਦ ਇਹ ਹੈ, ਬੰਦਾ ਸਿੰਘ ਨੇ ਹੌਸਲੇ ਨਾਲ ਬਾਜ ਸਿੰਘ ਨੂੰ ਕਿਹਾ, ਆਪਣੀ ਖਾਲਸਾ ਫੌਜ ਲੈ ਕਰ ਜਲੰਧਰ ਦੇ ਆਸ-ਪਾਸ ਦੁਆਬੇ ਉੱਪਰ ਹਮਲਾ ਬੋਲਣਾ ਹੈ। ਉੱਧਰ ਸਿੰਘ ਹੁਣ ਚੜ੍ਹਦੀ ਕਲਾ ਵਿੱਚ ਨੇ। ਸੁਣਿਆ ਹੈ ਸੁਲਤਾਨਪੁਰ ਲੋਧੀ ਬੈਠਾ ਸ਼ਮਸ ਖਾਨ ਬੜੇ ਘੁਮੰਡ ਵਿੱਚ ਹੈ, ਉਸ ਦਾ ਘੁਮੰਡ ਤੋੜਨਾ ਹੈ। ਸਿੰਘ ਜੀ, ਤਿਆਰੀ ਕਰੋ ਅਤੇ ਕੂਚ ਕਰੋ। ਬੰਦਾ ਸਿੰਘ ਦੇ ਬੋਲਾਂ ਦਾ ਲਹਿਜਾ ਹੁਕਮ ਦੇਣ ਵਰਗਾ ਸੀ। ਖਾਲਸਾ ਜੀ, ਤੁਹਾਡਾ ਹੁਕਮ ਸਿਰ ਮੱਥੇ। ਮੈਂ ਹੁਣ ਤੋਂ ਹੀ ਤਿਆਰੀ ਆਰੰਭ ਦਿੰਨਾ, ਪਰ ਧਿਆਨ ਕਰੋ, ਇੱਧਰ ਬਾਦਸ਼ਾਹ ਦੀ ਫੌਜ ਮਾਰੋ ਮਾਰੀ ਕਰਦੀ ਸਰਹਿੰਦ ਵੱਲ ਵਧ ਰਹੀ ਹੈ, ਉਸ ਨੂੰ ਵੀ ਰੋਕਣਾ ਹੈ। ਬਾਜ ਸਿੰਘ ਨੇ ਮੌਜੂਦਾ ਹਾਲਾਤ ਤੋਂ ਜਾਣੂ ਕਰਵਾਇਆ। ਬਾਦਸ਼ਾਹ ਇੰਨੀ ਜਲਦੀ ਨਹੀਂ ਪੁੱਜਣ ਵਾਲਾ। ਇਹ ਮਹੀਨੇ ਬਰਸਾਤਾਂ ਦੇ ਦਿਨ ਨੇ, ਉਸ ਦੇ ਹਾਥੀ ਚਿੱਕੜ 'ਚ ਨਹੀਂ ਚੱਲਣਗੇ। ਇੰਨੇ ਚਿਰ ਅਸੀਂ ਦੁਆਬੇ ਦੇ ਸ਼ਮਸ ਖਾਨ ਦਾ ਕੰਮ ਤਮਾਮ ਕਰ ਦੇਵਾਂਗੇ। ਬੰਦਾ ਸਿੰਘ ਨੇ ਆਪਣਾ ਦ੍ਰਿੜ ਫੈਸਲਾ ਕਰ ਲਿਆ ਹੋਇਆ ਸੀ। ਜੋ ਹੁਕਮ ਖਾਲਸਾ ਜੀ, ਮੈਂ ਤਿਆਰੀ ਕਰਦਾ ਹਾਂ, ਆਗਿਆ ਦਿਓ। ਬਾਜ ਸਿੰਘ ਨੇ ਹੱਥ ਜੋੜ ਕੇ ਸਿਰ ਝੁਕਾਇਆ। ਬੰਦਾ ਸਿੰਘ ਕੁਝ ਪਲ ਬਾਜ ਸਿੰਘ ਵੱਲ ਖਾਸ ਨਜ਼ਰਾਂ ਨਾਲ ਵੇਖਦਾ ਰਿਹਾ, ਫਿਰ ਬੋਲਿਆ, ਸਿੰਘ ਜੀ, ਸਾਡੀ ਖੁਸ਼ੀ ਹੈ ਅੱਜ ਪੰਜਾਬ ਵਿੱਚ ਹਰ ਪਾਸੇ ਲੋਕ ਮੁਗਲ ਹਕੂਮਤ ਵਿਰੁੱਧ ਉੱਠ ਰਹੇ ਨੇ। ਮੈਂ ਚਾਹੁੰਦਾ ਹਾਂ ਲੋਕ ਇਹ ਝਾਕ ਨਾ ਰੱਖਣ, ਗੁਰੂ ਦਾ ਬੰਦਾ ਹਰ ਜਗ੍ਹਾ ਹੋਵੇ ਤਾਂ ਹੀ ਮੁਗਲਾਂ ਵਿਰੁੱਧ ਜੰਗ ਲੜੀ ਜਾ ਸਕੇਗੀ। ਮੈਂ ਚਾਹੁੰਦਾ ਹਾਂ ਹਰ ਥਾਂ, ਹਰ ਪਿੰਡ ਵਿੱਚ ਗੁਰੂ ਦੇ ਬੰਦੇ ਪੈਦਾ ਹੋਵਣ। ਲੰਮੀ ਲੜਾਈ ਲੜਨ ਲਈ ਇਹ ਜ਼ਰੂਰੀ ਹੈ। ਲੋਕ ਕਿਸੇ ਵਿਸ਼ੇਸ਼ ਵਿਅਕਤੀ, ਸੈਨਾਪਤੀ ਜਾਂ ਆਗੂ ਵੱਲ ਵੇਖਣ ਦੀ ਬਜਾਏ ਖੁਦ ਲੜਾਈ ਲੜ ਕੇ ਆਜ਼ਾਦੀ ਪ੍ਰਾਪਤ ਕਰਨ ਦੀ ਆਦਤ ਪਾਉਣ। ਹੁਣ ਇਹ ਸਭ ਹੋਣ ਲੱਗਾ ਹੈ। ਇੱਕ ਗੱਲ ਯਾਦ ਰੱਖਣਾ ਸਿੰਘ ਜੀ, ਜਦ ਤੱਕ ਲੋਕ ਕਿਸੇ ਹਕੂਮਤ ਵਿਰੁੱਧ ਇੱਕ ਸਾਥ ਜੁੜ ਕੇ ਜੰਗ ਨਹੀਂ ਲੜਨਗੇ ਤਾਂ ਜੱਥਿਆਂ ਜਾਂ ਟੋਲਿਆਂ ਵੱਲੋਂ ਲੜੀ ਹਥਿਆਰਬੰਦ ਲੜਾਈ ਕਦੇ ਵੀ ਸਫਲ ਨਹੀਂ ਹੋਵੇਗੀ। ਪੰਜਾਬ ਦੇ ਲੋਕ ਹੁਣ ਇਹ ਗੱਲ ਸਮਝਣ ਲੱਗੇ ਨੇ, ਆਪਣੀ ਹੋਣੀ ਦੇ ਉਹ ਆਪ ਮਾਲਕ ਬਣ ਸਕਦੇ ਨੇ। ਸਿੰਘਾਂ ਅੰਦਰ ਰਾਜ ਕਰਨ ਦਾ ਅਤੇ ਆਜ਼ਾਦੀ ਪ੍ਰਾਪਤ ਕਰਨ ਦਾ ਜਜ਼ਬਾ ਪੈਦਾ ਹੋ ਗਿਆ ਹੈ। ਇਹ ਹੁਣ ਮਰੇਗਾ ਨਹੀਂ। ਅਸੀਂ ਰਹੀਏ ਜਾਂ ਨਾ ਰਹੀਏ, ਅਸੀਂ ਵੇਖ ਸਕੀਏ ਜਾਂ ਨਾ ਵੇਖ ਸਕੀਏ, ਸਿੰਘਾਂ ਅੰਦਰ, ਪੰਜਾਬ ਦੇ ਕਿਸਾਨਾਂ ਅੰਦਰ ਰਾਜ ਕਰਨ ਦੀ ਇੱਛਾ ਦਾ ਅਤੇ ਜ਼ਮੀਨਾਂ ਦੇ ਖੁਦ ਮਾਲਕ ਬਣਨ ਦਾ ਬੀਜ ਅਸੀਂ ਬੀਜ ਦਿੱਤਾ ਹੈ। ਇਹ ਇੱਕ ਦਿਨ ਜ਼ਰੂਰ ਪੁੰਗਰੇਗਾ ਤੇ ਵਧੇ ਫੁੱਲੇਗਾ।
ਜਾਓ,
ਤਿਆਰੀ ਕਰਕੇ ਕੂਚ ਕਰੋ, ਗੁਰੂ ਭਲੀ ਕਰੇਗਾ। ਬਾਜ ਸਿੰਘ ਨੇ ਫਤਿਹ ਬੁਲਾ ਕੇ ਸਰਹਿੰਦ ਨੂੰ ਮੋੜਾ ਪਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਬਾਬਾ ਬੰਦਾ ਸਿੰਘ ਦੀ ਇਤਿਹਾਸ ਉੱਪਰ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।